ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਦੋਵਾਂ ਮੋਰਚਿਆਂ ਵੱਲੋਂ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ, ਉਹਨੂੰ ਇੱਕ ਸੌ ਬੱਤੀਵਾਂ ਦਿਨ ਲਗਭਗ ਉੱਥੇ ਹੋ ਗਿਆ ਔਰ ਲਗਭਗ ਤੇਰਾਂ ਫਰਵਰੀ ਤੋਂ ਪਹਿਲੋਂ ਛੇ ਦਿਨ ਸਰਕਾਰ ਨੇ ਕੰਧਾਂ ਕੱਢ ਕੇ ਸਾਰੇ ਰਾਹ ਜਿਹੜੇ ਆ ਰੋਕੇ ਹੋਏ ਆ। ਅਸੀਂ ਉਦੋਂ ਤੋਂ ਕਹਿ ਰਹੇ ਹਾਂ ਵੀ ਰਾਹ ਖੋਲ੍ਹੇ ਜਾਣ, ਇਹਦੇ ਨਾਲ ਪੰਜਾਬ ਦਾ ਅਰਥਚਾਰਾ, ਪੰਜਾਬ ਦੇ ਵਪਾਰੀ, ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ। ਔਰ ਜਿਵੇਂ ਤੁਹਾਨੂੰ ਪਤਾ ਸੀ, ਭਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ ਦੋ ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ, ਔਰ ਉਹ ਸੱਚ ਸਾਬਤ ਹੋਇਆ। ਬੇਸ਼ੱਕ ਅੱਜ ਜੂਨ ਹੀ ਚੱਲ ਰਿਹਾ। ਭਾਜਪਾ ਦੇ ਗੁੰਡੇ, ਭਾਜਪਾ ਦੇ ਸਮਰਥਕ ਜਿਹੜੇ ਆ ਭਾਜਪਾ ਦੇ ਖਾਸ ਕਰਕੇ, ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ, ਸ਼ੰਭੂ ਸਟੇਜ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਹੈਗਾ। ਇਹ ਤੁਹਾਨੂੰ ਪਤਾ ਹੋਊਗਾ, ਪਿਛਲਾ ਦਿੱਲੀ ਅੰਦੋਲਨ ਦੋ ਉੱਤੇ ਵੀ ਸਿੰਘੂ ਦੀ ਸਟੇਜ ਤੇ ਭਾਜਪਾ ਦੇ ਗੁੰਡਿਆਂ ਨੇ ਜਿਹੜਾ ਵਾ ਸੌ ਡੇਢ ਸੌ ਬੰਦਾ ਉੱਥੇ ਆ ਕੇ ਫੋਰਸ ਤੇ ਹੁੰਦਿਆਂ ਜਿਵੇਂ ਹਮਲਾ ਕੀਤਾ ਸੀ, ਤੁਹਾਨੂੰ ਪਤਾ ਹੀ ਹੈਗਾ ਵਾ। ਲੋਕਾਂ ਨੂੰ ਕਹਿਣਾ ਚਾਹੁੰਦੇ ਜਿਨ੍ਹਾਂ ਨੂੰ ਭਾਜਪਾ ਪਸੰਦ ਆ, ਔਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਗਏ ਹੈਗੇ ਆ, ਪੰਜਾਬ 'ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ, ਔਰ ਇਹ ਚੱਲ ਰਿਹਾ ਅੰਦੋਲਨ ਜਿਹੜਾ ਲਗਾਤਾਰ ਅੱਗੇ ਜਾ ਰਿਹਾ, ਹੁਣ ਇਹਨਾਂ ਨੂੰ ਲੱਗਦਾ ਵਾ ਵੀ ਇਹ ਮੰਗਾਂ ਮੰਨਣ ਤੋਂ ਬਗੈਰ ਇਹਨਾਂ ਕੋਲ ਕੋਈ ਗੁਜ਼ਾਰਾ ਨਹੀਂ ਹੈਗਾ। ਫਿਰ ਆਪਦੇ ਸਮਰਥਕ ਅਸੀਂ ਕੱਲੇ ਕੱਲੇ ਦੀ ਫੋਟੋ ਔਰ ਪਿੰਡਾਂ ਤੋਂ ਸ਼ਨਾਖਤ ਕਰਵਾ ਦਿਆਂਗੇ, ਇਹ ਬੰਦਿਆਂ ਨੇ ਜੋ ਕੁਝ ਕੀਤਾ ਅੱਜ ਜਾ ਕੇ ਸ਼ੰਭੂ ਬਾਰਡਰ ਤੇ। ਇਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ, ਪੁਆਧ ਦੇ ਲੋਕ ਨੇ, ਇਹ ਤੇਰਾਂ ਫਰਵਰੀ ਤੋਂ ਹੀ ਲੰਗਰ ਵਰਤਾ ਰਹੇ ਨੇ। ਜਿੰਨਾ ਉਹਨਾਂ ਦਾ ਸਹਿਯੋਗ ਆ, ਉਹਦਾ ਕੋਈ ਦੇਣ ਦਿੱਤਾ ਨਹੀਂ ਜਾ ਸਕਦਾ। ਸਾਰੇ ਕਿਸਾਨਾਂ ਮਜ਼ਦੂਰਾਂ ਨੂੰ, ਆ ਲੋਕਲ ਪੁਆਧੀਆਂ ਨੂੰ ਬੇਨਤੀ ਕਰਦੇ, ਅੱਗੇ ਆਓ ਔਰ ਮੋਰਚੇ ਵਿੱਚ ਪਹੁੰਚੋ। ਆਗੂਆਂ ਨੂੰ ਬੇਨਤੀ ਕਰ ਰਹੇ ਹਾਂ, ਇਸ ਹਮਲੇ ਦਾ ਭਾਜਪਾ ਮੋਦੀ ਦੀ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ।